ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਸਾਡੀ ਭੈਣ ਦਾ ਵਿਆਹ ਹੈਗਾ ਤੇ ਅੱਜ ਉਹਨੂੰ ਅਸੀਂ ਕੱਢਣ ਲੱਗੇ ਆ ਤੇ ਬਾਕੀ ਉਹਨੂੰ ਤਾਂ ਵਿਆਹ ਕਰਨ ਲੱਗੇ ਆ। ਤੇ ਬਾਕੀ ਅੱਜ ਆਪਾਂ ਦੀਦੀ ਦੇ ਪਾਉਂਦੇ ਆ ਚੂੜਾ। ਹੁਣ ਦੀਦੀ ਚੂੜਾ ਪਾਉਣਗੇ ਤੇ ਬਾਕੀ ਹੁਣ ਆਪਾਂ ਲੈ ਕੇ ਜਾਵਾਂਗੇ ਸਲੂਨ 'ਚ ਮੇਕਅਪ ਲਈ। ਤੇ ਬਾਕੀ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਜਰੂਰ ਦੱਸੋ ਕਿੱਦਾਂ ਲੱਗਿਆ। ਤੇ ਹੁਣ ਤਿਆਰੀਆਂ ਸ਼ਿਆਰੀਆਂ ਸ਼ੁਰੂ ਆ। ਦੇਖੋ ਦੀਦੀ, ਫਿਰ ਕੀ ਕਰਦੇ ਹੋ?
ਮੈਂ ਆਪਦੀ ਬੈੱਡ ਸ਼ੀਟ ਪੈਕ ਕਰੀ ਜਾਂਦੀ ਆ।
ਅੱਛਾ, ਲਓ ਜੀ, ਸਾਡੀ ਦੀਦੀ ਨੇ ਪਾਇਆ ਫਿਰ ਚੂੜਾ। ਦੇਖੋ ਫਿਰ ਕਿੱਦਾਂ ਲੱਗ ਰਹੀ ਆ। ਦਿਖਾਏ ਚੂੜਾ। ਲੈ, ਬੜਾ ਰੰਗ ਚੜਿਆ, ਕੀ ਗੱਲ, ਇੰਨਾ ਚਾਅ ਚੜਿਆ? ਹਾਂ, ਫਿਰ ਤੇ ਜਿਹੜੇ ਥੱਲੇ ਸਮਾਨ ਪਿਆ ਸ਼ਾਪਿੰਗ ਵਾਲਾ, ਉਹ ਕੌਣ ਚੱਕੂ?
ਤੁਸੀਂ।
ਹੂੰ। ਹਾਂਜੀ, ਤੇ ਹੁਣ ਆਪਾਂ ਚੱਲੇ ਆ ਜੀ ਦੀਦੀ ਦਾ ਮੇਕਅਪ ਕਰਾਉਣ। ਤਾਂ ਤੇਰੀ ਥੋੜੀ ਜਿਹੀ ਪਈ ਆ ਗਰਮ, ਦੇਖੋ ਇੱਧਰ। ਦੀਦੀ, ਗਰਮ ਕਾਹਤੋਂ ਹੁੰਨੀ ਆ? ਹਾਂਜੀ, ਤੇ ਹੁਣ ਆਪਾਂ ਚੱਲੇ ਆ। ਹਾਂਜੀ, ਤੇ ਆਪਾਂ ਪਹੁੰਚ ਗਏ ਸੀ। ਦੀਦੀ ਚੱਲੇ ਆਪਾਂ ਨੂੰ ਛੱਡ ਕੇ ਤੇ ਦੀਦੀ ਅੱਗੇ ਆ। ਤੇ ਹੁਣ ਆਪਾਂ ਸਲੂਨ ਤੇ ਚੱਲੇ ਆ। ਹੈਲੋ ਦੀਦੀ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਹੋਰ ਠੀਕ ਆ?
ਹਾਂਜੀ ਹਾਂਜੀ।
ਹਾਂਜੀ, ਕਿੱਦਾਂ ਸੋਹਣੇ ਹੋ?
ਦੀਦੀ ਚਾਹ ਮੰਗਾ ਦੇ। ਹਾਏ, ਕੀ ਹਾਲ ਨੇ?
ਕਿਵੇਂ ਆ?
ਵਧੀਆ ਵਧੀਆ, ਔਰ ਤੁਸੀਂ ਦੱਸੋ?
ਹੋਰ ਠੀਕ ਆ?
ਹਾਂਜੀ, ਵਧੀਆ।
ਘਰ ਪਰਿਵਾਰ ਕਿੱਦਾਂ?
ਵਧੀਆ ਵਧੀਆ, ਤੁਸੀਂ ਦੱਸੋ?
ਆ ਸਾਰੇ ਨੇ ਕਮੈਂਟ ਕਰਕੇ ਦੱਸੋ, ਆਹ ਕੁੜੀ ਤੁਹਾਨੂੰ ਵਿਆਹ ਹੀ ਲੱਗਦੀ ਕਿ ਕੁਆਰੀ? ਲੈ ਬਾਜੀ, ਠੰਡ ਕਿੰਨੀ ਆ, ਮੈਂ ਤਾਂ ਹੀ ਬੈਠੀ।
ਹੈਲੋ ਹੈਲੋ,
ਹਾਂਜੀ, ਤੇ ਆਪਾਂ ਪਹੁੰਚ ਗਏ ਸੀ ਤੇ ਹੁਣ ਦੀਦੀ ਆਪਾਂ ਮੇਕਅਪ ਕਰਾਉਣ ਲੱਗੇ ਆ। ਦੀਦੀ, ਠੰਡ ਨਹੀਂ ਲੱਗਦੀ? ਇਹ ਤਾਂ ਵਿਆਹ ਦੇ ਇੰਨੇ ਕਰਮ ਮਾੜੇ ਹਨਾ, ਠੰਡ ਵਾਲੀ ਕਰਤੀ।
ਮੈਂ ਜਾਣ ਕੇ ਕਰਾਈ ਹੈ ਠੰਡ।
ਹਾਏ, ਮਾਰਤਾ ਠੰਡ ਚ ਕੁੜੀ ਨੂੰ।
ਠੰਡ ਤਾਂ ਲੱਗੂਗਾ।
ਦੀਦੀ, ਅੱਜ ਨਹੀਂ ਕਰੋਗੇ ਮੇਕਅਪ?
ਹਾਂਜੀ।
ਠੀਕ ਹੈ ਜੀ, ਸੋਹਣਾ ਸੋਹਣਾ ਕਰਤੀ ਦੀਦੀ, ਵੜ ਕੇ ਸੋਹਣੇ ਜਿਹੇ ਬਣਾ ਲੈ ਕੁੜੀ।
ਬਿਲਕੁਲ ਜੀ, ਟੈਨਸ਼ਨ ਨਾ ਲਓ।
ਪਰ ਹੀ ਲੱਗੇ ਸਾਡੀ ਕੁੜੀ।
ਓਕੇ ਜੀ।
ਤੇਰੇ ਵਾਂਗੂ।
Thank you. ਤੁਸੀਂ ਇੱਥੇ ਬੈਠੋ।
ਜੀ ਦੀਦੀ ਦਾ ਮੇਕਅਪ ਹੋ ਰਿਹਾ। ਮੈਨੂੰ ਕੁੱਤੇ ਬਾਤ ਮੇਰੇ ਤਾਂ ਕੁਰਸੀ ਖੋਲੀ।
ਤੁਹਾਨੂੰ ਕੰਬਲ ਦੇ ਦਿੰਦੇ ਆ।
ਬਸ ਮੇਰੀ ਭੈਣ ਦਾ ਸ਼ੌਕ ਪੂਰਾ ਕਰ ਦੋ, ਸੋਹਣੇ ਸੋਹਣੇ ਪਾ ਦੋ।
ਸਾਰਾ ਕੁਝ ਰੱਖ।
ਹਮ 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 ਬਸ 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 ਬਸ, ਜ਼ਿਆਦਾ ਨਹੀਂ ਕਰਨਾ। ਮੰਮੀ ਦਾ ਮੇਕਅਪ ਤਾਂ ਸੋਹਣਾ ਲੱਗ ਰਿਹਾ ਤੇਰੇ। ਜਾਂਦੇ ਜਾਂਦੇ ਰਵਾ ਕੇ ਜਾਊਗੀ ਤੇ ਉਹਦਾ ਮੇਕਅਪ ਕਰਿਓ, ਇਹ ਜਦੋਂ ਰੋਕ ਨਾ ਮੇਕਅਪ ਨਾ ਲੱਥੇ ਨਾ।
ਓਕੇ, ਜ਼ਰੂਰ।
ਹੈਲੋ, ਕਿੱਦਾਂ ਜਾਣ? ਠੰਡ ਤੇ ਕੁਲਫੀ ਵਾਲੀ ਪਈ ਆ।
ਵਧੀਆ, ਤੁਸੀਂ ਦੱਸੋ? ਹੋਰ।
ਹਾਏ,
ਹਾਂਜੀ, ਤੁਸੀਂ ਕਲਿੱਪ ਬਣਾ ਰਹੇ ਹੋ?
ਹੋਰ ਕਿਵੇਂ ਆ?
ਬਸ ਵਧੀਆ, ਤੁਸੀਂ ਦੱਸੋ?
ਠੀਕ ਆ ਜੀ, ਹੋਰ?
ਹੋਰ ਬਸ ਵਧੀਆ। ਤਿੰਨ ਕੱਪ ਇੱਕ ਦੇਣਾ। ਹਾਂਜੀ, ਇੱਧਰ।
ਹਾਂਜੀ, ਤੇ ਹੁਣ ਆਪਾਂ ਪੀਣ ਲੱਗੇ ਆ ਚਾਹ ਤੇ ਦੀਦੀ ਦਾ ਮੇਕਅਪ ਹੋ ਰਿਹਾ ਤੇ ਦੀਦੀ ਆ ਗਏ ਸੀਗੇ।
ਹਾਂ ਤੁਸੀਂ
ਹਾਂਜੀ, ਤੇ ਹੁਣ ਆਪਾਂ ਚੱਲੇ ਆ ਦੀਦੀ ਦਾ ਸੱਟ ਲੈਣ ਤੇ ਕਿਉਂਕਿ ਆਪਾਂ ਰਹਿ ਗਿਆ ਸੀਗਾ। ਤੇ ਦੇਖੋ ਹੁਣ ਆਪਾਂ ਬਾਜ਼ਾਰ ਜਾ ਰਹੇ ਹਾਂ। ਠੰਡ ਹਾਲ ਚਾਲ ਆ?
ਆਹ ਸਟੋਨ ਜੇ ਪੱਟ ਦਿੰਦੇ ਆ ਦੀਦੀ ਇਹਦੇ ਤੋਂ, ਹਨਾ?
ਓ ਮਾਈ ਗੋਡ, ਸਾਡੀ ਕੁੜੀ
ਦੇਖ ਲਓ।
ਆ ਜਾ। ਹਾਂ, ਉੱਪਰ ਤੱਕ।
ਸਿੰਪਲ ਬਿੰਦੀ ਤੇ ਜਾਂਦੀ
ਹਾਂਜੀ, ਤੇ ਦੀਦੀ ਦਾ ਮੇਕਅਪ ਹੋ ਗਿਆ ਸੀਗਾ ਤੇ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਹੁਣ ਆਪਾਂ ਥੋੜਾ ਜਿਹਾ ਮੇਕਅਪ ਕਰਵਾ ਲਈਏ, ਆਪਾਂ ਵੀ ਸੋਹਣੇ ਲੱਗੇ।
ਹਾਂ, ਸਹੀ ਲੱਗਦੀ ਹੈ ਨਾ।
ਦੀਦੀ ਇੱਧਰ ਦੇਖੋ। ਹਾਂਜੀ, ਤੇ ਹੁਣ ਆਪਾਂ ਮੇਕਅਪ ਕਰਾਉਣ ਲੱਗੇ ਹਾਂ। ਦੀਦੀ ਦਾ ਹੋ ਗਿਆ ਸੀ ਡਨ ਮੇਕਅਪ।
ਕੱਲੀ ਮਸ਼ੀਨ ਦੀਦੀ, ਕੱਲੀ ਮਸ਼ੀਨ ਆ ਉਹ
ਫੋਟੋ ਕਰੀ ਨੀ, ਮੈਂ ਖਿੱਚ ਲਓ ਮੇਰੀ, ਇਹੀ ਮੈਂ ਖੜ ਜਾਂਦੀ ਆ। ਕਾਜਲ, ਮੇਰਾ ਫੋਨ ਫੜੀ। ਕਿੱਥੇ ਪਈ ਹੈ ਪ੍ਰਿੰਟਿੰਗ ਮਸ਼ੀਨ?
ਲੱਟੂਆਂ ਚ ਪਾ ਕੇ ਕੁਝ ਸਿਖਾਉਂਦੇ ਨੇ, ਉੱਠਣਾ ਨੀ ਤੇਰਾ ਤੇ ਸਕੀਮਾਂ ਲਾਉਂਦੇ
ਨਹੀਂ, ਕਰੀਮ ਨਹੀਂ ਕਰ ਲਈ।
ਲਓ ਸਕਰੀਨਸ਼ਾਟ।
ਨੇ।
ਆ ਲੱਗ ਜੂਗਾ ਨਾ, ਤਿੰਨ ਵਜੇ ਆ ਜੂਗਾ। ਪੰਜ ਪੰਜ ਵਜੇ ਤੱਕ ਆ ਜੂ।
ਉਹ ਫਲਾਵਰ ਵਗੈਰਾ ਮੰਮੀ
ਹੂੰ।
ਪਈ ਸੀਗੀ ਤੇ ਆਹ ਪਈ ਹੈ ਨਾ।
ਰੀਬਨ ਕਿਹੜਾ ਪਹਿਲਾਂ ਆਨੰਦ ਲੈਣ ਜਾਣਗੇ, ਜਦੋਂ ਨੇ ਆਨੰਦ ਕਰਾ ਕੇ ਘਰੇ ਆਣਗੇ, ਉਦੋਂ ਮੈਂ ਪੇਪਰ ਦੇ ਕੇ ਆਣਾ।
ਫਲਾਵਰਸ ਮੰਮੀ, ਫਲਾਵਰਸ ਇੱਥੇ ਹੀ
ਬਿੰਦੀ
ਬਿੰਦੀ ਇਹਦੇ ਰੱਖ
ਆਪਾਂ ਐ ਵੀ ਨਾ ਲੋਟ ਰੱਖੀ ਪਈ ਆ। ਸਾਵਣੀ ਮਨ ਟਾਈਮ ਲੱਗ ਜਾਣਾ ਗਾ, ਸਾਢੇ ਬਾਰਾਂ ਹੋ ਗਏ, ਅੱਧਾ ਘੰਟਾ ਕੀ ਉਹ ਆਈ ਸ਼ੈਡੋ ਭੇਜ ਦਿੰਦੇ ਆ, ਐਂ ਭੇਜਦੀ ਆ।
ਉਹ ਥੱਲੇ ਸਿੱਟਦੀ ਹੈ।
ਲਿਆ।
ਕਾਜਲ, ਇੱਕ ਫੋਟੋ
ਜਦੋਂ ਬੇਇੱਜ਼ਤੀ ਪਤਾ ਨਹੀਂ ਕਿਵੇਂ
ਉਹ ਉੱਥੇ ਖੜ ਕੇ ਕਰੀ ਫਰੰਟ ਤੋਂ ਕਰੀ। ਹਾਏ ਹਾਏ, ਆ ਬਲੌਕ ਜਿਹੜਾ ਜਿਹਾ ਬਣਾਉਂਦੇ ਸੀ ਫੋਨ ਨੂੰ, ਪਤਾ ਨਹੀਂ ਕੀ ਤਲ ਗਈ ਆ।
ਚੱਲੀ ਆ।
ਨਹੀਂ, ਆਹ ਹਾਂ ਹਾਂ।
ਵਿੱਚ ਤੁਹਾਡੀ ਆਵਾਜ਼ ਕੱਟਦੀ।
ਨਹੀਂ ਨਹੀਂ ਨਹੀਂ, ਮੈਂ ਦੇਖਿਆ ਹੀ ਨਹੀਂ ਉਹ।
ਉਹਨੂੰ ਕਹਿ ਦਾਂਗੇ ਕੱਟ ਦੂਗੀ।
ਸਿੱਧੀ ਕਰਕੇ
ਹਾਂ,
ਗਰਮ ਹੋਇਆ।
ਅੱਛਾ, ਦੁਪੱਟਾ ਲੈ ਕੇ ਮੇਰਾ ਜਿਹੜਾ ਉੱਤੇ ਦਿਖਦਾ ਸੀ। ਆ ਲੈਣਾ ਕਿ ਉਹ ਵਾਲਾ? ਉਹ ਰਿਹਾ, ਉਹ ਉਹ ਵਾਲਾ ਥੱਲੇ ਪਿਆ ਸੀ ਇੱਥੇ।
ਇਹ ਉੱਪਰ ਤੁਸੀਂ ਡਬਲ ਫੁਲਕਾਰੀ ਲੈਣੀ ਹੈ?
ਫੁਲਕਾਰੀ ਹੈਗੀ ਆ, ਸ਼ਾਲ ਰੱਖ ਲਾਂਗੇ ਹਨਾ।
ਫੁਲਕਾਰੀ ਇੱਥੇ ਲੈਣੀ ਹੁੰਦੀ ਇਹਨਾਂ ਨੇ। ਹੂੰ ਹੂੰ ਹੂੰ
ਤੇ
ਲੈ ਫੜੋ।
ਚਲੋ।
ਮੈਂ ਦੀ ਨਾ ਲਈ ਮੈਂ ਦੇਖਿਆ ਸੀ ਮੇਰੀ ਉਹ ਹੈਗੀ
ਇਹ 'ਚ ਦੋ ਹੀ ਖਰਾਬ ਹੋਏ ਨਾ ਆਹ ਕਲਰ ਇੱਕ
ਇੱਕ ਇੱਕ ਹੀ
ਵਾ ਔਰੇਂਜ ਜਿਹਾ ਨਾ।
ਹਮ
ਨੇਲ ਪੇਂਟ ਰਹਿ ਗਈ।
ਕੋਈ ਨਾ ਰੈਡ ਨੇਲ ਪੇਂਟ ਲਾਏਂਗੇ ਨਾ? ਕਿਹੜੀ ਰੈਡ ਰੈਡ ਹੈਗੀ ਰੈਡ।
ਮੇਰਾ ਫੋਨ ਆਹ ਲਾ ਵੀਡੀਓ ਤਾਂ ਫੋਨ ਕਰੀ ਸਿੱਧੂ ਮੂਸੇ ਵਾਲੇ Song।
ਹਾਂ, ਹੈਗੀ ਆ।
ਕੀ ਸੈੱਟ ਲਾ ਦੀ ਕਰਨੀ ਗ੍ਰੀਨ ਲਾ ਦੇ ਸੈੱਟ ਲਾ ਉਹ ਸ਼ੁਭ ਇੱਕ ਮੈਂ ਤਾਂ ਲਿਪਸਟਿਕ ਉਹ ਜਿਹੜੀ ਲਾ।
ਹਾਂਜੀ ਦੀਦੀ।
ਹਾਂਜੀ ਪ੍ਰੀਤ, ਕਿਵੇਂ ਲੱਗਿਆ ਮੇਕਅਪ ਆਪਣਾ ਜੀ?
ਬਹੁਤ ਵਧੀਆ ਦੀਦੀ, ਜਿੱਦਾਂ ਦਾ ਮੈਨੂੰ ਮੇਕਅਪ ਚਾਹੀਦਾ ਸੀ ਨੈਚੁਰਲੀ ਸਕਿਨ ਅਕੋਰਡਿੰਗ, ਉਦਾਂ ਹੀ ਤੁਸੀਂ ਵਧੀਆ, ਬਹੁਤ ਵਧੀਆ ਮੇਕਅਪ ਕੀਤਾ, ਮੈਨੂੰ ਬਹੁਤ ਪਸੰਦ ਆਇਆ।
Thank you ਜੀ, thank you so much.
ਦੀਦੀ ਤਾਂ ਮੇਕਅਪ ਹੋ ਗਿਆ ਡਨ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ, ਆਪਣੇ ਵਾਲ ਹੋ ਰਿਹਾ ਸਟ੍ਰੇਟਨਰ।
ਅਦੀ ਤੋਂ
ਹਾਂਜੀ, ਤੇ ਹੁਣ ਆਪਾਂ ਰੈਡੀ ਹੋ ਰਹੇ ਆ।
ਬਾਹਲਾ ਨਾ ਹੋ ਜਾਵੇ ਹਨਾ ਜੀ।
ਦੀਦੀ ਹੋ ਕੇ ਤਿਆਰ, ਦੇਖੋ।
ਹਾਂ,
ਦੀਦੀ, ਕਿੱਦਾਂ ਲੱਗਿਆ ਮੇਕਅਪ ਫਿਰ?
ਦੱਸਿਆ ਬਣਾ
ਦੀਦੀ
ਬਹੁਤ ਵਧੀਆ।
ਪੈਂਦੀ ਆ ਫਿਰ ਤੱਕ ਦੀ ਬਿਊਟੀ ਵਾਲੇ ਸਲੂਨ ਦੀ?
ਹਾਂਜੀ, ਪੈਂਦੀ ਆ।
ਹੂੰ, ਬਹੁਤ ਘੈਂਟ ਮੇਕਅਪ ਕਰਦੇ, ਬਹੁਤ ਵਧੀਆ ਕੰਮ ਇਹਨਾਂ ਦਾ।
Thank you ਜੀ।
ਮੈਰਿਜ ਤੇ ਮੈਂ ਇੱਥੇ ਕਰਵਾਉਣਾ।
ਅੱਛਾ ਜੀ, ਕੋਈ ਗੱਲ ਨਹੀਂ, ਆ ਜਾਓ।
ਰੱਬ ਮੇਰੇ ਵੀ ਥੋੜਾ ਲਿਆਵੇ, ਮੇਰਾ ਤਾਂ ਆਉਂਦਾ ਹੀ ਨਹੀਂ। ਲਓ ਜੀ, ਦੀਦੀ ਵਰਗੇ ਚੱਲੇ ਆ, ਬਾਏ।
ਆ ਜਾ ਅੱਗੇ ਆ ਜਾ।
ਪਹੁੰਚੋ ਆਨੰਦ ਕਾਰਜ ਤੇ।
ਚੱਲ ਬਸ।
ਬਾਕੀ ਚੁੰਨੀ ਕਰ ਲੈਣਾ ਮਾੜੀ ਜਿਹੀ ਮੂੰਹ ਕੋਲੇ।
ਜੀ, ਆਪਣਾ ਮੇਕਅਪ ਹੋ ਗਿਆ ਸੀ ਡਨ ਤੇ ਦੀਪ। ਹਾਂਜੀ, ਕਿੱਦਾਂ? ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਕਰਦੇ ਤੁਸੀਂ ਸਾਰੇ ਘੈਂਟ ਹੋਵੋਗੇ।
ਆ ਗਏ ਫਿਰ?
ਅੱਜ ਆਪਾਂ ਆ ਗਏ ਤੇ ਅੱਜ ਆਪਾਂ ਨੂੰ ਤੁਹਾਡੇ ਵਾਸਤੇ ਮੈਂ ਕੀ ਲੈ ਕੇ ਆਉਣਾ ਸੀਗਾ?
ਕੀ ਲੈ ਕੇ ਆਏ ਮੇਰੇ ਲਈ?
ਮੈਂ ਤਾਂ ਘਰੋਂ ਆਇਆ।
ਤੇ ਮੈਂ ਤੁਹਾਡੇ ਲਈ ਕੁਛ ਲੈ ਕੇ ਆਂਦਾ।
ਕੀ ਲੈ ਕੇ ਆਂਦਾ?
ਹੱਥ ਕਰੋ।
ਹੱਥ ਸੁੰਨੇ ਆ ਅੱਜ ਕੱਲ।
ਹੂੰ, ਕਰੋ ਤਾਂ ਸਹੀ, ਮੈਂ ਕੁਛ ਦਵਾਂਗੀ ਤੁਹਾਨੂੰ।
ਹਲੋ।
ਆ ਲਓ ਤੁਹਾਡੇ ਲਈ ਸਟ੍ਰਿੰਗ। ਕਿੱਦਾਂ ਲੱਗੀ?
ਘੈਂਟ, ਠੀਕ ਹੈ, ਕੜੇ ਦੇ ਨਾਲ ਮੈਚਿੰਗ ਹੀ ਕਰ ਗਈ।
ਅੱਛਾ, ਠੀਕ ਹੈ ਕਿ ਸਾਈਜ਼ ਸਹੀ ਹੈ?
ਹਾਂ, ਸਹੀ ਹੈ ਸਾਈਜ਼ ਤਾਂ।
ਦੇਖੋ ਜੀ, ਮੈਂ ਦੀਪ ਨੂੰ ਰਿੰਗ ਲੈ ਕੇ ਲਿਆ ਕੇ ਦਿੱਤੀ ਆ, ਸੋਹਣੀ ਲੱਗੀ ਆ?
ਸੋਹਣੀ ਲੱਗਦੀ ਆ।
ਹਾਂਜੀ, ਤੇ ਆਪਣਾ ਮੇਕਅਪ ਹੋ ਗਿਆ ਸੀ ਡਨ ਤੇ ਦੀਦੀ ਹੋ ਗਏ ਸੀ ਤਿਆਰ, ਹੁਣ ਚੱਲ ਕੇ ਆ। ਤੇ ਹੁਣ ਤੇ ਆਪਾਂ ਚੱਲੇ ਆ। ਤੁਹਾਡਾ ਮੇਕਅਪ ਬਹੁਤ ਘੈਂਟ ਕੀਤਾ।
ਠੀਕ, Thank you ਜੀ।
Thank you, ਫਿਰ ਮਿਲਦੇ ਆ ਫਿਰ। ਓਕੇ ਜੀ, ਠੀਕ ਹੈ ਦੀਦੀ, ਫਿਰ ਮਿਲਦੇ ਆ ਜੀ।
ਠੀਕ ਹੈ।
ਆ ਜਾ ਚੱਲੀਏ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੁਣ ਬਾਈ ਆ ਗਿਆ ਸੀ, ਦੀਦੀ ਤਾਂ ਬਾਗ ਗਿਆ, ਹੁਣ ਆਪਾਂ ਚੱਲੇ ਆ। ਚੱਲੀਏ?
ਚੱਲੋ ਜੀ,
ਚੱਲੋ ਫਿਰ, ਚੱਲ ਚੱਲੀਏ ਹੱਲੇ ਯਾਰ।
ਆ ਜਾਓ, ਆ ਜਾਓ।
ਹਾਂਜੀ ਮਿੱਤਰੋ, ਆਨੰਦ ਕਾਰਜ ਹੋ ਗਏ, ਹੁਣ ਆਪਾਂ ਚੱਲੇ ਆ। ਦੀਦੀ ਚੱਲ ਗਈ। ਕੀ ਆਖੋ ਬਈ, ਕਿੱਥੇ ਆ ਆਪਾਂ?
ਸਾਡੀ ਫੈਮਿਲੀ ਅੱਗੇ ਜਾ ਰਹੀ ਹੈ।
ਕਿਹੜੀ ਲੋਕੇਸ਼ਨ ਹੈ? ਲੋਕੇਸ਼ਨ ਕਿਹੜੀ ਹੈ?
ਹਾਂ, ਹਾਈ ਰਤਨ ਕਰ ਦਾ
ਲੋਕੇਸ਼ਨ ਕਿਹੜੀ ਹੈ? ਓਕੇ,
ਤੁਹਾਨੂੰ ਗੱਲ ਤਾਂ ਸਹੀ ਲੱਗਿਆ ਮੇਰਾ?
ਹਾਂ, ਮੈਨੂੰ ਸਹੀ ਲੱਗਿਆ।
ਹਾਂਜੀ, ਤੇ ਦੀਦੀ ਆਪਣੀ ਚੱਲ ਕੇ ਅਸੀਂ ਸਾਡੀ ਫੈਮਿਲੀ ਖੜੀ ਆ, ਹੁਣ ਆਪਾਂ ਚੱਲੇ ਆ ਘਰੇ।
ਤੇ ਮੈਂ ਮੇਰੀ ਚਾਚੀ ਨਾਲ ਉੱਥੇ ਜਾ ਵੜੀਆਂ ਮੋੜ।
ਲਓ ਜੀ, ਆਪਾਂ ਜਾ ਰਹੇ ਆ, ਸਾਰੇ ਜਾਣੇ ਬੈਠੇ ਹੋਏ ਆ। ਹਾਂਜੀ, ਕਿੱਥੇ ਜਾ ਰਹੇ ਆਪਾਂ? ਹਾਂਜੀ, ਤੇ ਹੁਣ ਆਪਾਂ ਘਰੇ ਆ ਗਏ ਸੀਗੇ, ਸਾਰੀ ਫੈਮਿਲੀ ਬੈਠੀ ਹੋਈ ਆ। ਕਿਉਂ ਹੱਸਦੇ ਪਏ ਆ?
ਬਸ ਕੁਛ ਨਹੀਂ।
ਕਾਹਤੋਂ ਦੰਦ ਨਿਕਲ ਜਾਂਦੇ ਆ?
ਮੇਰੇ ਤਾਂ ਨਹੀਂ ਕਾਸੇ ਤੋਂ ਨਿਕਲਦੇ।
ਤੇ ਹਾਂਜੀ, ਹੁਣ ਆਪਾਂ ਘਰੇ ਆ ਗਏ ਸੀ ਤੇ ਦੀਦੀ ਦਾ ਵਿਆਹ ਵਧੀਆ ਹੋ ਗਿਆ ਸੀਗਾ ਤੇ ਆਨੰਦ ਕਾਰਜ ਆਪਾਂ ਕਰਾ ਕੇ ਤੋਰਤਾ ਸੀ ਦੀਦੀ ਨੂੰ। ਤੇ ਹੁਣ ਆਪਾਂ ਮਿਲਦੇ ਆ ਨੈਕਸਟ ਵਲੌਗ 'ਚ। ਨੈਕਸਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਜੀ। Thank you. ਕਿਆ ਹੁਆ? ਘਰੇ ਆ ਕੇ ਰੋਣ ਲੱਗ ਗਈ। ਉੱਥੇ ਕੱਲ ਤਾਂ ਮੈਂ ਲੜੀ ਜਾਂਦੀ ਸੀ ਦੀਦੀ ਨਾਲ, ਅੱਜ ਰੋਈ ਜਾਂਦੀ ਆ। ਰੋਈ ਰੋਪਾ।